ਵਾਸੀ ਸਾਡੇ ਨਗਰ ਕੌਂਸਲਰ ਮਛੂਆ ਸਾਹਿਬ ਨੂੰ ਸਿੰਪਲ ਬਰਤੋਲੀ ਭੁੱਲੀ ਆ ਕੋਈ ਇੱਕ ਤੋਹਫਾ ਦਿੱਤਾ ਅੱਜ ਤੇ ਇਹਦੀ ਵੀ ਮੁਆਫ ਕਰੰਦਾ ਤੁਸੀਂ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਆ ਵੀ ਜਿੰਨਾ ਵੀ ਲੋਕਾਂ ਦਾ ਕਮਲ ਜਿਵੇਂ ਲੋ ਮੰਡੀਆ ਤਾਉ ਆਪੇ ਸੰਪਰਕੰਤ ਕੰਮ ਨੂੰ ਜਨਰਲ ਵਿਸਥਾਏ ਉਹਦੇ ਉਸ ਸੰਦਰ ਵਿੱਚ ਅਸੀਂ ਸੰਕਲਪ ਲਾਉਂਦੇ ਹਾਂ ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੁੱਲੀ ਗਈ ਫਸਟ ਟਾਈਮ ਹੈ ਜੀ ਫਸਟ ਟਾਈਮ ਤੇ ਲੋਕਾਂ ਦੀ ਤਕਰੀਰਾਂ ਨੂੰ ਦੂਰ ਕਰਨ ਲਈ ਸਾਰਾ ਇੱਕ ਵੱਡਾ ਪ੍ਰਾਲਾਪ ਸਾਰਿਆਂ ਦਾ ਜੀ ਅਸੀਂ ਇਹ ਕਿਹੜੇ ਕੰਮ ਦੀ ਜਿਹੜੇ ਰਿਜ਼ਲਟ ਨੂੰ ਦੇਖ ਕਿ ਕੋਈ ਵਧੀਆ ਜੀ ਹੁੰਦੀ ਤਾਂ ਉਹਦੀ ਟ੍ਰੈਕਿੰਗ ਸਟਾਰ ਲਾ ਦੇਣਾ ਦੇਖ ਕੇ ਕਿ ਜਿਵੇਂ ਵੀ ਇਹਦਾ ਕੰਮ ਹੈ ਇਹਦੇ ਵਿੱਚ ਕਿਹੜੇ-ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸਹੂਲਤਾਂ ਜਿ ਕਿਹੜੀ-ਕਿਹੜੀ ਸਹੂਲਤਾਂ ਸਿੰਗਲ ਵਿੰਡੋ ਜਿਵੇਂ ਜਿੱਥੇ ਵੀ ਉਹਨੂੰ ਲਾ ਦਈਏ ਉਹ ਬਲੋ ਫਾਰ ਇੱਕ ਕੰਮ ਵਾਸਤੇ ਉਹ ਆਕੇ ਪਹਿਲਾਂ ਇੱਥੇ ਮਿਲਣਗੇ ਤੇ ਸਾਰਾ ਕੰਮ ਸਮਝਦੇ ਅੰਦਰ ਦਾ ਆਪ ਕਿ ਕਰਨ ਵਾਸਤੇ ਸਾਰੇ ਬੈਠੇ ਇਹ ਐਨਓਸੀ ਦਾ ਕੰਮ ਸੌਖਾ ਕਰਨ ਲਈ ਕੀ ਪ੍ਰਾਲੇ ਕੀਤਾ ਜਾਦਾ ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਆਨ ਕਦੀ ਪੈਂਦੀ ਹੈ ਜੀ ਸਾਡੀ ਕਮੇਟੀ ਹੁਣ ਆਈ ਹੈ ਤਸੀਮ ਮਰ ਲੋ ਅਸੀਂ ਦੱਸਣ ਨਾਲੋਂ ਤੁਸੀਂ ਮੈਨੂੰ ਅਗਲੇ ਦਿਨਾਂ ਦੇ ਵਿੱਚ ਠੀਕ ਨਾ ਅੱਜ ਪਗਲਾਂ ਤਰੀਕ ਕੋਈ ਨਹੀਂ ਪਰ ਰਿਜ਼ਲਟ ਮਿਲੂਗਾ ਉਹ ਨਵੀਂ ਕਮੇਟੀ ਬਣ ਗਈਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਪੁੱੰਗੇ ਵੀ ਐਨਓਸੀ ਹੈ ਜੀ ਪਹਿਲਾਂ ਉਹ ਸੌਖੀ ਮਿਲਣੀ ਮਿਲਣ ਲੱਗੀ ਬਹੁਤ ਹੀ ਮੈਚ ਸ਼ਹਿਰ ਵਾਸੀਆਂ ਮੁਬਾਰਕਬਾਦ ਬਿੰਨਾ ਤੇ ਅੱਜ ਜੋ ਸ਼ੂਰ ਮਹਾਰਾਜ ਦਾ ਜਿਹੜੇ ਹਮਦੇਨਾ ਔਰ ਉਸ ਤੋਂ ਮਾਣ ਵਾਲੀ ਇਹ ਗੱਲ ਹੈ ਕਿ ਜੋ ਇਸ ਸਿੰਗਲ ਵਿੰਡੋ ਦਾ ਅਦਗਾਟਨ ਵਿੱਚ ਬਹੁਤ ਹੀ ਵਧੀਆ ਦਿਨ ਹੋਇਆ ਜਿਹਦਾ ਨਾਮ ਵੀ ਅਸੀਂ ਨਹੀਂ ਦੇਖ ਸਕਦੇ ਹਾਂ ਸ਼੍ਰੀ ਗੁਰੂ ਰਵੀਦਾਸ ਜੀ ਦੇ ਨਾਮ ਤੇ ਹੀ ਰੱਖਿਆ ਇਹ ਪਰਮਾਤਮਾ ਸਮਰਪਿਤ ਬਖਸ਼ੇ ਜੋ ਸਾਰੇ ਸ਼ਹਿਰ ਨਿਵਾਸੀਆਂ ਲਈ ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦੀ ਗੱਲ ਹੈ। ਆ ਕਿਹੜੇ-ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਤੱਕ ਨਿਗਾ ਮਾਰਿਓ ਉਸੇ ਲੈਪਟਾਪ ਕੰਪਿਊਟਰ ਪੀਸੀ ਸਾਰੇ ਲਾਤੇ ਜੀ ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਦੇ ਤੇ ਸ਼ਿਕਾਇਤ ਕਰਤਾ ਆਪਣਾ ਨਾਮ ਲਿਖੂਗਾ ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹ ਨੂੰ ਮਾਰਕ ਹੁੰਦਾ। ਜਿਸ ਬੰਦੇ ਨੂੰ ਮਾਰ ਕੋਈ ਆ ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ ਔਰ ਹਰ ਰੋਜ਼ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੰਨੀ ਵਾਰ ਖਰਾਬ ਹੋਇਆ ਦੇਖੋ ਆਪਾਂ ਅਕਸਰ ਗੱਲ ਕਰਦੇ ਹਾਂ ਭ੍ਰਿਸ਼ਟਾਚਾਰ ਨੂੰ ਤਪੰਦੀ ਨੂੰ ਜੀ ਸੋ ਮੈਂ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ ਕੋਈ ਡੈਥ ਸਰਟੀਫਿਕੇਟ ਦੇ ਬਰਥ ਸਰਟੀਫਿਕੇਟ ਦੇ ਹੋਰ ਛੋਟੇ-ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ ਉਹ ਕੰਮ ਬਿਲਕੁਲ ਖਤਮ ਹੋ ਜੂਗਾ ਇਹਦੇ ਨਾਲ ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ 'ਚ ਵਧੀਆ ਇੱਕ ਸੁਨੇਹਾ ਜਾਊਗਾ ਕਿਉਂਕਿ ਮੇਰੇ ਸਾਬ ਦੇ ਨਾਲ ਤੁਸੀਂ ਸੇਵਾ ਦਾ ਸੈਂਟਰ ਦਾ ਬਹੁਤ ਦੇਖਿਆ ਹੁਮਮ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਮੈਂ ਬੜੇ ਮਾਣ ਨਾਲ ਕਹਿ ਸਕਦਾ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮਐਲਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲੀ ਆ ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ ਕਿਸੇ ਯੋਗ ਮਿਲਣ ਦੀ ਲੋੜ ਨਹੀਂ ਸਿੰਗਲ ਵਿੰਡੋ ਤੇ ਆਉਣਗੇ ਹਾਂ ਫਿਰ ਉਹ ਅਸੀਂ હાજર ਹੂੰ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਈ ਨੂੰ ਕਹਿਨਦਾ ਸੀ ਜੀ ਪਰਸੋਂ ਨੂੰ ਆ ਜਿਓ ਹੂੰ ਚਾਰ ਦਿਨ ਨੂੰ ਆ ਜਿਓ ਜੀ ਕੋਈ ਮੁਲਾਜ਼ਮ ਨਹੀਂ ਲੱਭਦਾ ਉਹ ਬਿਲਕੁਲ ਕੰਮ ਖਤਮ ਹੋ ਜੂਗਾ ਔਰ ਉਹਨਾਂ ਦੀ ਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ ਹੂੰ ਤੇ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਤੋਂ ਬਿਹਤਰ ਚਲਾਣ ਲਈ ਗੁਰੂਗ੍ਰਾਮਾ ਨਹੀਂ ਹੋ ਸਕਦਾ ਦੇਖੋ ਜੀ ਸ਼ੁਰੂਆਤ ਕੀਤੀ ਆ ਤੁਸੀਂ ਦੇਖ ਰਹੇ ਹੋ ਲੋਕ ਆਪ ਮਹਾਰੇ ਵੀ ਨੂੰ ਪੋਸਟ ਕਰ ਰਹੇ ਨੇ ਗੁਰੂ ਦੀ ਨਗਰੀ ਆ ਤੇ ਗੁਰੂ ਦੇ ਬੱਚੇ ਆ ਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਚੰਗੇ ਕਰਾਊਗਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ ਕੱਲ ਕਈ ਐਨਆਰਆਈ ਧਰਮਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਆ ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਆ ਸਾਨੂੰ ਬੂਟੇ ਲੈ ਕੇ ਆਉਂਦੇ ਨਗਰ ਕੌਂਸਲ ਆਪਣੇ ਤੌਰ ਤੇ ਵੀ ਬੂਟੇ ਲੈ ਰਹੀ ਆ ਜਿਹੜੇ ਐਨਆਰਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ ਸਾਡੇ ਨਾਲ ਸੰਪਰਕ ਕਰਨ ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਾਗਤ ਕਰਾਂਗੇ